ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ ਤੇ welcome ਆ ਤੁਹਾਡਾ ਸਾਰਿਆਂ ਦਾ ਆਪਣੇ YouTube channel Veerpal Kaur18 ਤੇ। ਟਾਈਮ ਹੋ ਗਿਆ 8:30, ਵਲੌਗ ਆਪਾਂ ਹੁਣ ਸ਼ੁਰੂ ਕਰਨ ਲੱਗੇ ਹਾਂ, ਬਟ ਉੱਠ ਆਪਾਂ ਪਹਿਲਾਂ ਹੀ ਖੜੇ ਸੀਗੇ। ਤੇ ਅੱਜ ਆਪਾਂ ਨਾ ਕੱਲ ਵਾਕ ਤੇ ਗਏ ਸੀਗੇ ਤੇ ਨਾ ਆਪਾਂ ਅੱਜ ਗਏ ਆ, ਕਿਉਂਕਿ ਥੋੜੇ ਬਿਜ਼ੀ ਸੀਗੇ, ਕਿਉਂਕਿ ਕੱਲ ਗਏ ਸੀ ਆਪਾਂ ਅੰਮ੍ਰਿਤਸਰ, ਤਾਂ ਕਰਕੇ ਥੱਕੇ ਹੋਏ ਵੀ ਸੀਗੇ। ਤੇ ਹੁਣ ਆਪਾਂ ਸੋਚਿਆ ਵੀ ਕੱਲ ਤੋਂ ਆਪਾਂ ਫਿਰ ਅੱਜ ਸ਼ਾਮ ਤੋਂ ਫਿਰ ਵਾਕ ਸ਼ੁਰੂ ਕਰ ਦਿਆਂਗੇ। ਤੇ ਮੌਸਮ ਤੁਸੀਂ ਦੇਖੋ, ਜਦੋਂ ਰਾਤ ਆਪਾਂ ਪੈਣ ਜੇ ਲੱਗੇ ਸੀਗੇ 10 ਕੁ ਵਜੇ ਤੇ ਚਹਿਲ ਵਲੌਗਸ ਵਾਲੇ ਲਾਈਵ ਹੋਏ ਹੋਏ ਸੀ ਤੇ ਮੈਂ ਉਹਦੇ 'ਚ ਦੇਖਿਆ, ਉਹ ਕਹੀ ਜਾਂਦੇ ਸੀ ਮੌਸਮ ਖਰਾਬ ਹੈ। ਤੇ ਜਦੋਂ ਦੇਖਿਆ ਨਾ ਬਾਹਰ ਹਵਾ ਨਾਲ ਨਾ ਗੇਟ ਫਟ ਫਟ ਵੱਜੀ ਜਾਂਦੇ ਸੀ। ਮੈਂ ਕਿਹਾ ਕੀ ਆ ਭਾਬੀ, ਗੇਟ ਨਾ ਬੰਦ ਕਰਨੇ ਹੋਵੇ। ਇੱਕ ਵਾਰੀ ਤਾਂ ਮੈਂ ਦੇਖਿਆ, ਜਦੋਂ ਦੂਜੀ ਵਾਰੀ ਫਿਰ ਖੜਕਾ ਹੋਇਆ ਤੇ ਫਿਰ ਮੈਂ ਸੋਚਿਆ ਵੀ ਚੱਲ ਬਾਹਰ ਜਾ ਕੇ ਦੇਖਾਂ। ਜਦੋਂ ਮੈਂ ਗੇਟ ਖੋਲ੍ਹਿਆ, ਉਹਦੀ ਦਿਲ ਕੋਈ ਨੇ ਖੋਲ੍ਹਿਆ। ਦਿਲ ਕਹਿੰਦਾ ਆਹ ਗੇਟ ਕਿਹੜਾ ਮਾਰੀ ਜਾਂਦਾ। ਜਦੋਂ ਦੇਖਿਆ ਬਾਹਰ ਜਾ ਕੇ ਇੰਨੀ ਹਨੇਰੀ, ਹਜੇ ਜਦੋਂ ਹੀ ਸਮਾਨ ਚੱਕ ਕੇ ਅਸੀਂ ਅੰਦਰ ਕੀਤਾ ਤੇ ਉਦੋਂ ਹੀ ਜਿਹੜਾ ਮੀਂਹ ਆ ਇੰਨਾ ਜ਼ਿਆਦਾ ਆਇਆ। ਇੱਧਰ ਦੇਖੋ ਮੌਸਮ, ਉਧਰ ਮੰਮੀ ਹੋਰੇ ਕਹਿੰਦੇ ਨੀ ਮੇਰਾ ਚੂਚਾ। ਮੌਸਮ ਦੇਖੋ, ਪੂਰਾ ਠੰਡਾ ਠੰਡਾ ਮੌਸਮ ਹੋਇਆ ਪਿਆ, ਇਹ ਤਾਂ ਮਜ਼ਾ ਹੀ ਆ ਗਿਆ। ਤੇ ਇੱਧਰ ਵੀ ਆਪਣੇ ਜਿਹੜਾ ਵਾਹਣ ਵਾਹਿਆ ਸੀਗਾ ਉਹ ਸਾਰਾ ਪਾਣੀ ਨਾਲ ਭਰ ਗਿਆ, ਮਤਲਬ ਗਿੱਲਾ ਗਿੱਲਾ ਹੋ ਗਿਆ। ਤੇ ਸ਼ਾਇਦ ਅੱਜ ਤੋਰੀਆਂ ਵੀ ਤੋੜਨੀਆਂ। ਤੇ ਬਾਕੀ ਅੱਜ ਆਪਾਂ ਫੈਬਰਿਕ ਲੈ ਕੇ ਆਂਦਾ ਤੇ ਉਹ ਸੂਟ ਆਪਾਂ ਵਰਕ ਕਰਨੇ ਦੇਣੇ ਆ, ਕਿਉਂਕਿ ਹੁਣ ਆਪਾਂ ਨਿਊ ਸਟਾਕ ਰੈਡੀ ਕਰ ਰਹੇ ਹਾਂ ਤੁਹਾਡੇ ਸਾਰਿਆਂ ਲਈ। ਤੇ ਬੁਟੀਕ ਦੇ ਕੰਮ 'ਚ ਥੋੜਾ ਜਿਹਾ ਮਤਲਬ ਆਪਾਂ ਸਪੇਸ ਪਾਈ ਸੀ, ਕਿਉਂਕਿ ਥੋੜੇ ਕੰਮ ਕਾਰ ਸੀਗੇ ਮੈਨੂੰ। ਤੇ ਥੋੜ੍ਹੇ ਜਿਹੇ ਨਾ ਮਤਲਬ ਜਿਹੜੇ ਟੇਲਰ ਕੋਲੇ ਸੀ ਕਾਫੀ ਸੂਟ ਪਏ ਸੀ, ਮੈਨੂੰ ਆਏ ਸੀਗਾ ਵੀ ਇੱਕ ਵਾਰੀ ਨਾ ਉਹ ਸੂਟ ਫਿਨਿਸ਼ ਹੋ ਜਾਣ, ਕਿਉਂਕਿ ਸਾਰਿਆਂ ਦੇ ਨਾ ਵੀ ਲੰਬਾ ਟਾਈਮ ਹੀ ਪਈ ਜਾਂਦਾ, ਕਿਸੇ ਦੇ 10 ਦਿਨ ਪੈ ਜਾਂਦੇ, 15 ਦਿਨ। ਮੈਨੂੰ ਆਏ ਸੀਗਾ ਹੁਣ ਮੈਂ ਵੀ ਉਹ ਸੂਟ ਇੱਕ ਵਾਰੀ ਨਿਬੇੜ ਕੇ ਸਾਰੇ ਸੂਟ ਸਟਿਚ ਕਰਕੇ ਉਸ ਤੋਂ ਬਾਅਦ ਹੀ ਨਵਾਂ ਸਟਾਕ ਰੈਡੀ ਕਰਾਂ। ਤੇ ਅੱਜ ਆਪਾਂ ਉਹ ਵੀ ਵਰਕ ਕਰਨੇ ਦੇਣੇ ਆ ਤੇ ਵਰਕ ਕਰਵਾ ਕੇ ਫਿਰ ਤੁਹਾਡੇ ਸਾਰਿਆਂ ਲਈ ਲੈ ਕੇ ਆਵਾਂਗੇ। ਤੇ ਹੁਣ ਮੈਂ ਕੱਪੜੇ ਧੋਣ ਲੱਗਦੀ ਸੀ, ਮੈਂ ਸੋਚਿਆ ਵੀ ਚਲੋ ਆਪਾਂ ਪਹਿਲਾਂ ਵਲੌਗ ਦੀ ਸਟਾਰਟਿੰਗ ਕਰ ਲੈਂਦੇ ਹਾਂ। ਡੈਡੀ ਕਹਿੰਦੇ ਮੈਂ ਕੱਲ ਪੁਦੀਨਾ ਤੇ ਇੱਥੋਂ ਵੱਢਤਾ। ਜਦੋਂ ਮੈਂ ਆਹ ਵੱਢਣ ਲੱਗਿਆ ਨਾ, ਇਹਦੇ 'ਚ ਭਰਿੰਡਾਂ ਦਾ ਛੱਤਾ ਸੀਗਾ। ਦੇਖੋ ਕਿੰਨੀ ਆਹ ਛਿਪਕਲੀ ਵੇ ਲਈ ਪਈ ਆ, ਇੱਥੋਂ ਆਹ ਸਾਰੀ ਲਈ ਪਈ ਆ। ਕਹਿੰਦੇ ਜਦੋਂ ਮੈਂ ਵੱਢਣ ਲੱਗਿਆ ਇਹ 'ਚ ਭਰਿੰਡਾਂ ਦਾ ਛੱਤਾ ਹੀ, ਕਹਿੰਦੇ ਮੈਂ ਛੇੜੀਆਂ ਹੀ ਨਹੀਂ। ਪੂਰਾ ਘੈਂਟ ਲੱਗੀ ਜਾਂਦਾ, ਇਹ ਤਾਂ ਹਰਾ ਹਰਾ ਹੀ ਲੱਗੀ ਜਾਂਦਾ ਸਾਰਾ ਮੌਸਮ। ਤੇ ਤਾਜ ਵਤਨ ਦਾ ਤੁਹਾਨੂੰ ਪਤਾ ਹੀ ਆ, ਆਲਵੇਜ਼ ਖੇਡੀ ਜਾਂਦੀ ਹੁੰਦੀ ਆ।
ਵੀਰਪਾਲ, ਮੈਂ ਇੱਥੇ ਨਾ ਤੇਰਾ ਲੋਅਰ ਦੇਖਿਆ, ਮੈਂ ਕਿਹਾ ਪਤਾ ਨਹੀਂ ਕੌਣ ਆਇਆ, ਐ ਨਹੀਂ ਵੀ ਮੈਂ ਗੇਟ 'ਚ ਆ ਕੇ ਆਵਾਜ਼ਾਂ ਮਾਰਨਾ।
ਹਾਂਜੀ।
ਮੈਂ ਡੈਡੀ ਨੂੰ ਕਹਿਣ ਲੱਗੀ ਵੀ ਡੈਡੀ ਬਾਹਰ ਜਾਏ, ਉੱਥੇ ਹੀ ਖੜਾ ਆ। ਮੈਂ ਕਿਹਾ ਨਾ ਉਰਾ ਹੁੰਦਾ ਨਾ ਪਰਾਂ। ਬਾਬੂ, ਮੈਨੂੰ ਤੇਰਾ ਫੋਨ ਦਿਸ ਗਿਆ, ਮੈਂ ਕਿਹਾ ਇਹ ਤਾਂ ਵੀਰਪਾਲ ਆ।
ਅੱਛਾ, ਬਿਰਲਾ ਵੇਚਦੀ। ਅੱਜ ਫਿਰ ਮੈਮ ਸੈਰ ਕਰਨ ਨਹੀਂ ਗਏ?
ਗਏ ਸੀ।
ਕਿੱਥੋਂ ਕੁ ਤੱਕ?
ਬਸ ਅਸੀਂ ਇੱਥੋਂ ਤੇ ਬਸ ਉੱਥੋਂ ਨੇੜੇ ਹੀ ਮੁੜ ਆਏ ਸੀ ਵਾਪਸ। ਉਹ ਰੌਲਾ ਪਾਉਣ ਲੱਗ ਗਈ ਆ।
ਕੌਣ?
ਤਾਜ ਵਤਨ।
ਤੇ ਮੰਮੀ ਗਈ ਤਾਜ ਵਤਨ ਲੈ ਕੇ ਨਹੀਂ ਆਏ, ਤੁਸੀਂ ਕਦੋਂ ਲੈ ਗਏ?
ਦਿਲ ਖੁਸ਼ ਨੇ ਪਹਿਲਾਂ ਹੀ ਲਈ ਫਿਰਦੇ ਸੀ ਇੱਥੇ ਪਈ, ਤੇ ਮੈਂ ਤੇ ਮੰਮੀ ਤਾਂ ਬਾਅਦ ਚ ਆਏ ਆ।
ਅੱਛਾ, ਮੰਮੀ ਵੀ ਗਈ ਸੀ?
ਮੰਮੀ ਵੀ ਗਏ ਸੀ।
ਮੰਮੀ ਦੇ ਮੇਰੇ ਪੈਰਾਂ ਤੇ ਛਾਲੇ ਹੋਏ ਪਏ ਆ।
ਨਾ, ਬਾਹਲਾ ਨਹੀਂ ਗਏ, ਬਸ ਅਸੀਂ ਇੱਥੋਂ ਦੇ ਐਂ ਹੀ ਗੇੜੇ ਕੱਢੇ ਸੀ ਮਾੜੇ ਜਿਹੇ।
ਅੱਛਾ, ਠੀਕ ਹੈ।
ਦਿਲ ਖੁਸ਼ ਪਹਿਲਾਂ ਹੀ ਪਈ ਤੇ ਲਈ ਫਿਰਦੇ ਸੀ ਤਾਜ ਵਤਨ ਨੂੰ।
ਮੰਮੀ ਲਿਜਾਣ ਹੀ ਨਹੀਂ ਦਿੰਦੀ ਸਾਨੂੰ, ਕਹਿੰਦੀ ਉਵੇਂ ਹੀ ਉੱਥੇ ਮੱਛਰ ਲੜ ਜੂ ਕੁੜੀ ਦੇ, ਐ ਹੋ ਜੂ ਫਲਾਨਾ ਹੋ ਜੂ।
ਉਹ ਨਾ ਮੰਮੀ ਬਾਹਲਾ ਦੂਰ ਨਹੀਂ, ਫਿਰ ਮੰਮੀ ਵੈਸੇ ਵੀ ਚੱਲ ਪਈ ਪਈ ਤੇ ਆਪਾਂ ਕਿਹੜਾ ਬਾਹਲੀ ਦੂਰ ਜਾਣਾ ਇੱਥੇ ਤੇ ਚੱਲ ਮੰਮੀ ਖੁਸ਼।
ਮੌਸਮ ਕਿੰਨਾ ਵਧੀਆ ਅੱਜ, ਰਾਤ ਸਿਰਾ ਹੀ ਲਾਤਾ ਮੀਂਹ ਨੇ।
ਹਾਂ, ਮੌਸਮ ਬਹੁਤ। ਡੈਡੀ ਨੇ ਮੈਨੂੰ ਲੜਨਾ ਬਹੁਤ ਸੀ ਜੇ ਮੈਂ ਡੈਡੀ ਨੂੰ ਐ ਕਹਿੰਦੀ, ਡੈਡੀ ਬਾਹਰ ਕੋਈ ਆਇਆ ਆ।
ਕਿਉਂਕਿ ਭਾਬੀ ਨੂੰ ਥੋੜਾ ਜਿਹਾ ਇਹ ਚੀਜ਼ਾਂ ਉਹੀ ਲੱਗੇ। ਕੱਲ ਕੀ ਹੋਇਆ, ਡੈਡੀ ਅੰਦਰ ਬੈਠੇ, ਡੈਡੀ ਕਹਿੰਦੇ ਨਾ ਦਵਿੰਦਰ ਰੋਟੀ ਲਿਆ ਦੇ, ਤੇ ਅਜੇ ਤੇ ਖੁਸ਼ੀ ਮੰਮੀ ਆਏ ਸੀ ਨਾ ਕੱਲ, ਤੇ ਉੱਥੇ ਅਸੀਂ ਬੈਠੇ ਸੀਗੇ ਸਾਰੇ ਜਣੇ। ਭਾਬੀ ਬਾਹਰ ਚੋਂ ਹੀ ਦੇਖ ਕੇ ਕਹਿੰਦੀ ਡੈਡੀ ਤਾਂ ਬਾਹਰ ਬੈਠਾ, ਡੈਡੀ ਅੰਦਰ ਬੈਠੇ। ਭਾਬੀ ਕਹਿੰਦੀ ਚੱਲ ਮੈਂ ਬਾਹਰ ਰੋਟੀ ਫੜਾਇਆ ਵਾਂ। ਡੈਡੀ ਕਹਿੰਦੇ ਮੈਂ ਤਾਂ ਆ ਬੈਠਾ। ਭਾਬੀ ਕਹਿੰਦੀ ਓਹੋ, ਮੇਰੇ ਦਿਮਾਗ ਨੂੰ ਪਤਾ ਨਹੀਂ ਕੀ ਚੱਕਰ ਪੈ ਗਿਆ। ਕਹਿੰਦੇ ਮੈਨੂੰ
ਮਸ਼ੀਨ ਲਾਈ, ਸੁਕਾਉਣ ਵਾਲੇ ਬੰਨੇ ਵਾਲਾ ਤਾਂ ਬਟਨ ਲਾਉਣਾ ਸੀ ਤੇ ਚੱਕ ਕੇ ਤੇ ਪਾਣੀ ਕੱਢਦਾ ਮਸ਼ੀਨ ਦਾ।
ਉਹ ਕਾਫੀ ਦਿਨਾਂ ਬਾਅਦ ਮਸ਼ੀਨ ਹੋ ਗਈ ਸੀ ਨਾ, ਤਾਂ ਕਰਕੇ ਫਿਰ ਕਨਫਿਊਜ਼ਨ ਹੋ ਜਾਂਦੀ ਆ, ਹਨਾ।
ਸਹੀ ਗੱਲ ਹੈ।
ਤੇ ਇਹਨੂੰ ਕੀ ਕਹਿੰਦੇ ਆ? ਇਹਨੂੰ ਕੀ ਕਹਿੰਦੇ ਆ?
ਦੇਖੀ ਉਰਲਾ ਘੁੰਮਦਾ ਨਾ, ਉਰਲੇ ਨਾਲ ਜ਼ਿਆਦਾ ਖੇਡਦੀ ਆ, ਉਰਲਾ ਘੁੰਮੀ ਜਾਂਦਾ।
ਇਹ ਸਿਰ ਵੀ ਉਧਰ ਹੀ ਘੁੱਕਦਾ ਨਾ, ਤਾਂ ਕਰਕੇ। ਇਹਨੂੰ ਕੀ ਕਹਿੰਦੇ ਆ? ਤਾਜ ਵਤਨ। ਇਹਨੂੰ ਕੀ ਕਹਿੰਦੇ ਆ? ਤਾਜ ਵਤਨ। ਨਾ ਪੁੱਤੂ, ਮੂੰਹ 'ਚ ਹੱਥ ਨਹੀਂ ਪਾਉਣੇ, ਨਹੀਂ ਪਾਉਣੇ। ਬੋਲ ਕੇ ਕਹਾ ਦੇ ਸਾਰਿਆਂ ਨੂੰ, ਕਹਿ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਇਹ ਅਸਲ 'ਚ ਮੈਂ ਨੀਵਾ ਵਾਲਾ ਫੋਨ ਕਰੀ ਬੈਠੀ ਨਾ, ਤਾਂ ਕਰਕੇ ਐਂ ਜੇ ਝਾਕਦੀ ਆ। ਤੇ ਰਾਤ ਤੁਹਾਨੂੰ ਪਤਾ ਵੀ ਆਪਾਂ ਥੱਕੇ ਥਕਾਏ ਸੀਗੇ, ਦਿਲਖੁਸ਼ ਨੇ ਵਲੌਗ ਵੀ ਨਹੀਂ ਐਡਿਟ ਕੀਤਾ, ਦਿਲਖੁਸ਼ ਹੁਣ ਵਲੌਗ ਐਡਿਟ ਕਰੀ ਜਾਂਦਾ। ਅੱਜ ਉਹਦੇ ਪਸ਼ੂ ਨਵਾਉਣ ਵਾਲੇ ਪਏ ਆ, ਪਰ ਮੈਨੂੰ ਆਏ ਉਹਦੇ ਪਸ਼ੂ ਨਵਾਉਣ ਤੋਂ ਪਹਿਲਾਂ ਪਹਿਲਾਂ ਜਿਹੜੇ ਮੇਰੇ ਆਪਦੇ ਕੱਪੜੇ ਆ ਉਹ ਧੋ ਲਾ, ਕਿਉਂਕਿ ਫਿਰ ਨਹੀਂ ਫਿਰ ਮੈਨੂੰ ਉਹ ਮੋਟਰ ਨਹੀਂ ਚੱਕਣ ਦਿੰਦਾ ਜਮਾਂ ਵੀ। ਇਧਰ ਪਸ਼ੂ ਵੀ ਹਜੇ ਉਹਦੇ ਖੜੇ ਆ ਨਵਾਉਣ ਨੂੰ, ਹਨਾ। ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਨਾ ਪੁੱਤੂ। ਕੱਲ ਆਂਟੀ ਨਾਲ ਸੱਚ ਭੈੜੀ ਹੋਈ। ਆਂਟੀ ਨੂੰ ਵਿਚਾਰੀ ਨੂੰ ਗੋਹਾ ਸੁੱਟਣਾ ਪੈ ਗਿਆ, ਕਿਉਂ ਮੰਮੀ ਵੀ ਗਈ ਵੀ ਸੀਗੀ, ਮੈਂ ਵੀ ਗਈ ਵੀ ਸੀਗੀ, ਤੇ ਭਾਬੀ ਨੇ ਹਜੇ ਭਾਰ ਚੱਕਣਾ ਨਹੀਂਗਾ, ਤਾਂ ਕਰਕੇ ਡੈਡੀ ਨੇ ਆਂਟੀ ਨੂੰ ਗੋਹਾ ਭਰ ਕੇ ਚੁਕਾ ਦਿੱਤਾ, ਤੇ ਆਂਟੀ ਇੰਨੀ ਥੱਕ ਗਈ ਵਿਚਾਰੀ ਨੂੰ ਬੁਖਾਰ ਚੜ ਗਿਆ।
ਕੱਲਾ ਗੋਹਾ ਨੀ, ਕੰਮ ਸਾਰੇ ਹੀ ਹੋ ਗਏ, ਕੰਮ ਸਾਰੇ ਹੀ ਹੋ ਗਏ।
ਹੈਂ?
ਤਾਜੂ ਵੀ ਸਾਂਭਿਆ, ਇਹਨੂੰ ਵੀ ਨਵਾਇਆ ਧਵਾਇਆ, ਰੋਟੀ ਟੁੱਕ ਵੀ ਪਕਵਾਇਆ ਨਾਲ।
ਹਾਂ, ਫਿਰ ਮੈਂ ਉਹੀ ਕੰਮ ਦਾ ਮਤਲਬ ਬਰਡਨ ਜ਼ਿਆਦਾ ਪੈ ਗਿਆ।
ਕੱਲੇ ਗੋਹੇ ਨਾਲ ਨਹੀਂ।
ਅੱਛਾ, ਤੇ ਮੰਮੀ ਕਹਿੰਦੀ
ਬਾਹਲਾ ਜ਼ਿਆਦਾ ਥਕੇਵਾਂ ਹੋ ਕੇ ਬੁਖਾਰ ਹੋ ਗਿਆ ਮਸਾਂ, ਬਾਹਲਾ ਸੀਗਾ।
ਹਾਂ ਰਾਤ ਕਿੰਨਾ ਬੁਖਾਰ ਸੀ ਆਂਟੀ ਮੈਨੂੰ।
ਆ ਹੁਣ ਧੌਣ ਧੂਣ ਸਾਰੀ ਹਿਲਦੀ ਨਹੀਂ ਆ, ਆਕੜੀ ਪਈ।
ਉਹੀ ਗੱਲ, ਜਦੋਂ ਬੰਦਾ ਇੱਕ ਵਾਰੀ ਬਿਮਾਰ ਹੋ ਜਾਏ ਨਾ, ਮੁੜ ਕੇ ਸੈਟਿੰਗ ਹੀ ਨਹੀਂ ਹੁੰਦੀ।
ਪਤਾ ਨਹੀਂ ਕਾਹਤੋਂ ਰੋਟੀ ਪਾਣੀ ਵਧੀਆ ਖਾ ਲਈਦਾ, ਕੋਈ ਐ ਨਹੀਂ ਕੁਛ ਖਾਂਦੇ ਨੂੰ ਵੀ ਸਰੀਰ 'ਚ ਹੀ ਇੰਨੀ ਵੀ ਕਮਜ਼ੋਰੀ ਬਾਹਲੀ ਪੈ ਗਈ, ਨਾਲੇ ਕਿੰਨੀਆਂ ਬੋਤਲਾਂ ਲਵਾ ਲਈਆਂ।
ਹੌਲੀ ਹੌਲੀ ਰਿਕਵਰ ਹੋਊਗਾ, ਹੌਲੀ ਹੌਲੀ ਰਿਕਵਰ ਹੋਊਗਾ। ਆਹੋ, ਹੌਲੀ ਹੌਲੀ ਰਿਕਵਰ ਹੋ ਜਾਊਗਾ।
ਤੁਹਾਨੂੰ ਤਾਂ ਬੁਲਾਇਆ ਹੀ ਨਹੀਂ ਕਿਸੇ ਨੇ।
ਮਾਲਸ਼ ਅਮਰਿੰਦਰ ਨੇ ਕਰਤੀ।
ਅੱਛਾ।
ਨਵਾ ਮੈਂ ਤੇ ਦਵਿੰਦਰ ਨੇ ਦਿੱਤੀ ਇਹ। ਇਹ ਖੁਸ਼ ਹੋਈ ਬੈਠੀ ਇਹ।
ਇਹ ਤਾਂ ਰੋਂਦੀ ਨਹੀਂ, ਨਵਾਉਣ ਨੂੰ ਲੱਗੀ।
ਹਾਂ, ਤੇ ਉਹਦੇ ਸੌਂ ਗਈ ਫਿਰ ਇਹ।
ਐ ਵੀ ਤੇ ਉਹੀ ਰਕਮ ਕਰੀ ਜਾਂਦੀ ਵੀ ਘਰ ਦਾ ਨਹੀਂ ਪਤਾ।
ਹਾਂਜੀ।
ਕੱਲ ਦੂਜਾ ਦਵਿੰਦਰ ਤਾਂ ਕੱਪੜੇ ਸੁੱਕਣੇ ਪਾਈ ਜਾਵੇ ਤੇ ਮੈਂ ਇਹਦੇ ਨਾਲ ਤਾਂ ਲੇਟੀ ਧਰਤੀ ਤੇ ਨਾਲੇ ਲੇਟੀ ਪਾਤੀ ਪਸ਼ੂਆਂ ਨੂੰ ਜਿਨ੍ਹਾਂ ਨੂੰ ਪਾਉਣੀ ਸੀ।
ਨਹੀਂ ਮੇਰਾ ਤੱਦੂ ਪੁੱਤ ਕੋਈ ਗੱਲ ਛਾਦੇ ਭੂਆ ਜੀ ਨੂੰ ਨਾ।
ਤੇ ਇਹਨੇ ਦਵਿੰਦਰ ਨੇ ਆਖਿਆ ਕਿਤੇ ਕੋਈ ਆਵਾਜ਼ ਵੀ ਸੁਣਦਾ ਗਿਆ ਵੀ ਕੋਈ ਕੁੜੀ ਕੋਲੇ ਪਤਾ ਨਹੀਂ ਹੈਗਾ ਕਿ ਹੈ ਨਹੀਂਗਾ। ਤੇ ਦਵਿੰਦਰ ਨੇ ਭੱਜ ਕੇ ਆਵਾਜ਼ ਮਾਰੀ, ਕਹਿੰਦੀ ਮੰਮੀ ਤਾਜ ਵਤਨ ਕੋਲੇ ਕੌਣ? ਮੈਂ ਨਹੀਂ, ਮੈਂ ਬੈਠੀ ਆ। ਮੈਂ ਕਿਹਾ ਤਾਜੂ ਨੂੰ ਅਸੀਂ ਕੱਲਾ ਛੱਡ ਦੇ,
ਆਏ ਤਾਂ ਆਏ ਵਤਨ ਨਹੀਂ ਤੂੰ ਨਹੀਂ ਜਾਂਦੇ।
ਕੱਲ ਮੈਂ ਭਾਬੀ ਨੂੰ ਇਹੀ ਕਹਿਣ ਲੱਗ ਗਈ, ਭਾਬੀ ਨੂੰ ਮੈਂ ਕਿਹਾ ਜਦੋਂ ਅਸੀਂ ਇਹਨੂੰ ਰਵਾਉਣੇ ਆ ਤੇ ਉਦੋਂ ਤੈਨੂੰ ਕਿੰਨਾ ਕੁ ਫੀਲ ਹੁੰਦਾ?
ਕੱਲਾ ਛੱਡ ਦੇ।
ਭਾਬੀ ਕਹਿੰਦੀ ਮੈਨੂੰ ਤਾਂ ਜਮਾ ਨਹੀਂ ਹੁੰਦਾ, ਕਹਿੰਦੀ ਜਿੰਨੀ ਕੁ ਤੁਹਾਡੀ ਲੱਗਦੀ ਉਨੀ ਮੇਰੀ ਲੱਗਦੀ। ਮੈਂ ਕਾਹਤੋਂ ਕਹੀ ਜਾਵਾਂ?
ਨਹੀਂ ਨਹੀਂ, ਆਏ ਨਹੀਂ ਦਵਿੰਦਰ ਕਰਦੀ ਹੁੰਦੀ।
ਨਹੀਂ ਆਏ ਤਾਂ ਹੁਣ ਆਪਾਂ ਕਮਾਉ ਨੂੰ ਵੇਖੀਏ ਵਿਚਾਰੀ ਨੂੰ ਹਨਾ,
ਹਾਂ।
ਨਾ ਨਾ।
ਕੌਣ ਆ ਉੱਥੇ ਸਾਂਭਣ ਵਾਲਾ ਬਾਹਰ, ਔਖਾ ਤਾਂ ਬਥੇਰਾ।
ਹੂੰ
ਹੁਣ
ਹਾਂ
ਹੂੰ
ਉਹੀ ਨਿਆਣੇ ਕਿੱਥੇ ਤਾਂ ਪੁੱਤ ਨੂੰ ਉਹਦਾ 10 ਵਾਰੀ ਚੱਕੇ ਨੇੜੇ ਕਰ ਕਰਕੇ, ਕਿਤੇ ਕੱਲੀ ਵਿਚਾਰੀ ਗੋਦੀ ਚੱਕ ਕੇ।
ਹਾਂ। ਆ ਆਂਦੀ ਸੀ, ਆਂਦੀ ਅਗੇ ਭੂਆ ਦੂਜਾ ਵੀ ਹੁਣ।
ਭੂਆ ਕਹਿੰਦੀ ਮੈਂ ਗੋਦੀ ਚੱਕ ਕੇ ਆਪਦੇ ਮੁੰਡੇ ਨੂੰ ਰੋਟੀ ਪਕਾਉਣੀ ਐ, ਨਾਲੇ ਮੈਂ ਉਹਦੇ ਨਾਲ ਮੰਮ ਕਰ ਲੈਣੀ ਐ ਸਾਰੇ ਤੇ ਤੈਨੂੰ ਕਿੰਨੇ ਆ, ਕਿੰਨੇ ਜਣੇ ਚੱਕਣ ਵਾਲੇ ਆ ਸਾਰੇ
ਤੇ
ਉਹ ਆਂਦੀ ਵੀ ਐਡੇ ਕੁ ਜਵਾਕ ਨੂੰ ਤਾਂ ਕਈ ਜਾਣੇ ਹੋਣ ਚੱਕਣ ਨੂੰ, ਇੱਕ ਜਾਣੇ ਨੇ।
ਜਣੇ। ਹਾਂ
ਮੈਂ ਕਿਹਾ ਸੀ ਤਾਜ ਵਤਨ ਨੂੰ ਆਈ ਆ, ਇੱਕ ਜਣਾ ਚੱਕ ਲੈਂਦਾ, ਇੱਕ ਜਣਾ ਗੋਦੀਆਂ ਲਾਹ ਲੈਂਦਾ।
ਇਹਨੂੰ ਇੱਕ ਦਾ ਕੰਮ ਨਿਬੜ ਜਾਂਦਾ, ਦੂਜਾ ਤਾਜੋ ਨੂੰ ਚੱਕ ਲੈਂਦਾ।
ਹਾਂ।
ਕਹਿ ਭੂਏ ਆ ਮਾਸੀ ਨੂੰ ਸੱਦ ਲਾ, ਚੱਕ ਲੂਗੀ ਕਹਿ ਤੈਨੂੰ ਹਨਾ, ਲਵਾ ਦੇ ਵੀਜ਼ਾ ਭੂਆ
ਆਹੋ।
ਹੂੰ।
ਹਨਾ।
ਲੈ ਲੈ ਲੈ, ਫੋਨ ਨਹੀਂ ਧਿਆਨ ਇਹਦਾ, ਧਿਆਨ ਤੇਰਾ ਫੋਨ ਨਹੀਂ, ਮੈਂ ਲਾ ਲਿਆ ਹਿਸਾਬ।
ਹਾਂ, ਹੋਰ ਹਿਸਾਬ ਨਾਲ ਹੁਣ ਕੋਈ ਗੱਲ ਘੜੀ ਜਾਂਦੀ ਹੈ, ਉਹ ਬੋਲੂਗੀ ਫੇਰ ਇਹ।
ਹਾਂ, ਉਹ ਲੈ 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 ਐਂ ਕਰੂਗੀ ਵੇ ਵੇ ਵੇ।
ਹਾਂ।
ਕਿਸੇ ਭੈਣ ਨੇ ਤੈਨੂੰ ਕੱਲ ਕਿਹਾ ਸੀ, ਦਫ਼ਤਰ ਦੇ ਚ ਵੀ ਬੋਲਿਆ ਵੀ ਵੀਰਪਾਲ ਨੂੰ ਮੈਂ ਦੋ ਵਾਰੀ ਕਿਹਾ, ਪਤਾ ਨੀ ਤੇਰੇ ਕੰਮ 'ਚ ਟਾਈਮ ਨਹੀਂ ਲੱਗਿਆ, ਤੂੰ ਵੇਖਿਆ ਨੀ ਮੈਸੇਜ ਹਨਾ।
ਹੂੰ ਹੂੰ
ਤੇ ਆ ਵੀ ਮੈਂ ਆਖਿਆ ਮੈਨੂੰ ਨਲਕਾ ਦਿਖਾ ਜ਼ਰੂਰ ਵੀਰਪਾਲ ਭੈਣੇ,
ਆ ਜੋ
ਕੋਈ ਨਹੀਂ, ਜਦੋਂ ਆਪਾਂ ਅੱਜ ਸੈਰ ਕਰਨਗੇ ਦਿਖਾ ਦਾਂਗੇ, ਉਧਰਲੀ ਸਾਈਡ ਵੀ ਹੈਗਾ ਨਲਕਾ, ਦਿਖਾਤਾ।
ਦਿਖਾਤਾ
ਉਹ ਵੀ ਦਿਖਾਤਾ।
ਚਲੋ ਦਿਲ ਦੇ ਵਲੌਗ 'ਚ ਦੇਖ ਲਿਓ ਤੁਸੀਂ ਨਲਕਾ।
ਇੱਕ ਨਲਕਾ ਆਪਣੇ ਸੂਏ ਤੇ ਹੈ, ਉਹ ਚੱਲਦਾ ਵੀ ਹੈ ਪਾਣੀ ਵੀ।
ਸੂਏ ਤੇ ਵੀ ਆ, ਇੱਧਰ ਜਿੱਧਰੋਂ ਆਪਾਂ ਕ੍ਰਾਸ ਕੀਤਾ ਸੀ ਇੱਧਰ
ਤਾਜ ਵਤਨ।
ਹਾਂ, ਉੱਥੇ ਸਿਰੇ ਤੇ ਵੀ ਹੈ।
ਸੂਏ ਨੂੰ ਸੜਕ ਤੇ ਉੱਥੇ ਵੀ ਆ।
ਹਾਂ,
ਕੋਈ ਗੱਲ ਨਹੀਂ, ਨਲਕਾ ਆਪਾਂ ਵੀ ਦਿਖਾ ਦਾਂਗੇ, ਕੋਈ ਐਡਾ ਇਸ਼ੂ ਨਹੀਂ।
ਪਾਣੀ ਵੀ ਕੱਢ ਕੇ ਦਿਖਾਊਂਗਾ ਮੈਂ ਨਲਕੇ 'ਚੋਂ।
ਉਹ ਕਈ ਵਾਰੀ ਉਹੀ ਟਾਈਮ ਨਹੀਂ ਲੱਗਦਾ ਹੈਗਾ ਹਨਾ।
ਉਹ ਨਾ ਜਿਨ੍ਹਾਂ ਨੂੰ ਵੀ ਤੇ ਪਹਿਲਾਂ ਨਹੀਂ ਯਾਦ ਹੈ ਉਹਨਾਂ ਨੂੰ ਨਲਕਿਆਂ ਦੀ ਹੈਗੀ ਹੈ।
ਹੈਗੀ ਆ, ਆਪਾਂ ਨੂੰ ਵੀ ਪੁਰਾਣੀਆਂ ਚੀਜ਼ਾਂ ਦੇਖਣ ਦਾ ਬਹੁਤ ਕਰੇਜ਼ ਆ ਵੀ ਆਪਾਂ ਉਹ ਚੀਜ਼ ਦੇਖੀ ਆ ਤਾਂ ਬਹੁਤ ਪੁਰਾਣੀ ਆ, ਇਹ ਆਪਾਂ ਪਹਿਲਾਂ ਦੇਖਦੇ ਹੁੰਦੇ ਸੀ ਨਾ, ਇਹ ਚੀਜ਼ਾਂ ਦਾ ਹੁੰਦਾ।
ਮੈਂ ਕਿਹਾ ਆਪਣੇ ਆ ਚਾਰ ਪੰਜ ਨਲਕੇ ਸੀ ਹਨਾ, ਹੁਣ ਜਿਹੜੀ ਨਲਕਾ ਦੇਖਿਆ ਵੀ ਨਹੀਂ ਕਿਤੇ ਕਰਦਾ ਵੀ ਨਹੀਂ ਹੈਗੇ ਆ ਬਹੁਤ ਕੀ ਲੱਗੇ।
ਹੁਣ ਕਿੰਨਾ ਟਾਈਮ ਹੋ ਗਿਆ ਨਲਕੇ ਦਾ ਕੋਈ ਪਾਣੀ ਪੂਣੀ ਭਰਿਆ। ਲਓ ਬਈ ਹੁਣ ਫੋਨ ਲਾਉਣੇ ਆ ਚਾਰਜ ਤੇ ਕੰਮ ਕਾਰ ਕਰਦੇ ਆ। ਹਾਂਜੀ, ਤੇ ਟਾਈਮ ਹੋ ਗਿਆ 12 ਵੱਜ ਗਏ ਤੇ ਆਪਾਂ ਕੰਮ ਕੁਮ ਕਰਕੇ ਰੋਟੀ ਪਾਣੀ ਖਾ ਕੇ ਹੋ ਗਏ ਸੀ ਫ੍ਰੀ। ਫਿਰ ਆਪਾਂ ਤਾਜ ਵਤਨ ਦੀ ਮਾਲਿਸ਼ ਕੀਤੀ, ਨਵਾਇਆ, ਤਿਆਰ ਸ਼ਿਆਰ ਕਰਤੀ ਤਾਜ ਵਤਨ। ਤਾਜ ਵਤਨ ਦੀ ਲੁੱਕ ਵੀ ਤੁਹਾਨੂੰ ਮੈਂ ਦਿਖਾਉਣੀ ਆ, ਉਹਨੂੰ ਸਮਾਤਾ ਮੈਂ ਹੁਣੇ ਸਮਾ ਕੇ ਆਈ ਸੀਗੀ।
ਤੇ ਉਹ ਮੰਮੀ ਕਿੱਥੇ ਆ?
ਤੇ ਮੰਮੀ ਨੇ ਅੱਜ ਡਿਸਾਈਡ ਕੀਤਾ ਵੀ ਅੱਜ ਕਰੇਲੇ ਜਿਹੜੇ ਭਰ ਕੇ ਹੁਣੇ ਬਣਾ ਕੇ ਰੱਖਦੇ, ਕਿਉਂਕਿ ਸ਼ਾਮ ਨੂੰ ਫਿਰ ਆਪਾਂ ਸੈਰ ਤੇ ਜਾਂਦੇ ਆ ਤਾਂ ਉਦੋਂ ਆਪਣੇ ਕੋਲੇ ਇੰਨਾ ਟਾਈਮ ਨਹੀਂ ਹੁੰਦਾ ਵੀ ਆਪਾਂ ਉਦੋਂ ਭਰ ਕੇ ਕਰੇਲੇ ਬਣਾਈਏ। ਠੀਕ ਹੈ, ਹਾਂਜੀ ਦੱਸੋ ਮੈਮ।
ਉਹ ਪੁੱਛਦੀ ਸੀ, ਮੈਂ ਕਿਹਾ ਕਰੇਲੇ ਕੱਢਣ ਵਾਲੀ ਛਾਨਣੀ ਜੀ ਕਿੱਥੇ ਆ?
ਉੱਥੇ ਹੀ ਪਈ ਆ। ਤੇ ਆਹ ਆਪਾਂ ਕਰੇਲਿਆਂ ਨੂੰ ਨੂਨ ਲਾ ਕੇ ਰੱਖਤਾ ਸੀ ਧੁੱਪੇ।
ਸਾਰੇ ਨਿਚੋੜ ਤੇ ਧੋ ਕੇ।
ਨਿਚੋੜ ਤੇ?
ਅੱਧਾ ਘੰਟਾ ਲੂਣ ਲਾ ਕੇ ਰੱਖ ਲਈ।
ਠੀਕ ਆ। ਤੇ ਆ ਇਹਨਾਂ ਨੇ ਬਣਾ ਲਿਆ ਮਸਾਲਾ। ਮਸਾਲਾ ਥੋੜਾ ਨਹੀਂ ਹੋਣਾ ਤੁਹਾਡਾ?
ਬਹੁਤ।
ਕਿ ਕਰੇਲੀਆਂ ਵੀ ਨਿੱਕੀਆਂ ਨਿੱਕੀਆਂ ਹੀ ਆ।
ਥੋੜਾ ਹੀ ਪਊਗਾ ਇਹਨਾਂ ਚ।
ਇਹ ਨਾ ਬਾਹਲੇ ਦਿਨ ਹੋ ਗਏ ਸੀ ਆਪਾਂ।
ਰੀਲ ਕਿੱਥੇ ਆ? ਕੀ ਅੰਮੀ?
ਬਾਹਲੇ ਦਿਨ ਹੋ ਗਏ ਆਪਣੇ ਲੱਗੇ ਤਾਂ ਸੀਗੇ, ਉਦੋਂ ਆਪਾਂ ਕਰੇਟ ਭਰ ਕੇ ਮੰਡੀ ਭੇਜਤਾ। ਫਿਰ ਮੈਂ ਕੱਲ ਵੀ ਉੱਥੇ ਬਣਾਉਂਦੇ ਸੀ ਉਹ, ਮੈਂ ਤਾਂ ਗੰਢੇ ਲਾਏ ਉੱਤੇ। ਨਾਲੇ ਇਹਨਾਂ ਨੇ ਲਾਏ ਤੋਰੀਆ ਬੀਜਤਾ ਸਾਗ ਨੂੰ।
ਅੱਛਾ।
ਬੀਜਤਾ ਹੀ। ਤੇ ਮੈਂ ਉੱਥੇ ਖੜੀ ਖੜੀ ਨੇ ਤੋੜ ਲਏ ਤੇ ਮੈਨੂੰ ਵਾਹਵਾ ਲੱਗ ਗਏ ਜਾਂਦੀ।
ਠੀਕ ਆ।
ਮੈਂ ਚਲ ਬਹੁਤ ਆ, ਕੁਛ ਤਾਂ ਰਾਤ ਦੂਜੇ ਬਣਾ ਲਏ। ਮੈਂ ਕਿਹਾ ਤੂੰ ਵੱਧ ਖਾਣਾ ਇਹ ਤਾਂ ਪਾਉਂਗੇ ਤਾਂ ਥੋੜੇ ਹੁੰਦੇ ਸੀ।
ਨਹੀਂ ਨਹੀਂ, ਵਧੀਆ। ਮੂੰਗੀ ਦੀ ਦਾਲ ਨਾਲ ਕਰੇਲਿਆਂ ਦੀ ਸਬਜ਼ੀ ਬਾਹਲੀ ਵਧੀਆ ਲੱਗਦੀ ਆ। ਤੇ ਮੈਂ ਓਨੇ ਚਿਰ ਮੰਮੀ ਹੋਰੀਆਂ ਆਪਾਂ ਭਰਦੇ ਕਰੇਲੇ, ਫਿਰ ਮੈਂ ਤੁਹਾਨੂੰ ਉਹਨਾਂ ਦੀ ਲੁੱਕ ਦਿਖਾਉਂਗੀ। ਤੇ ਉਹ ਤੋਂ ਪਹਿਲਾਂ ਤੁਹਾਨੂੰ ਮੈਂ ਦਿਖਾਉਣੀ ਹੈ ਲੁੱਕ। ਇੱਕ ਬੰਦਾ ਆਪਣਾ ਸਵਾਗਤ ਆਪਾਂ ਨਵਾ ਧਵਾ ਕੇ। ਵੀਡੀਓ ਮੇਰੀ ਕਾਲੀ ਜਿਹੀ ਬਣਦੀ ਹੋਣੀ ਹੈ, ਬਟ ਆ ਸੀ ਸਾਡਾ ਬੰਦਾ। ਤੈਨੂੰ ਮੈਂ ਹੁਣੇ ਸਮਾ ਕੇ ਗਈ ਸੀਗੀ, ਕੀ ਇੱਜ਼ਤ ਰੱਖੀ ਤੂੰ ਮੇਰੀ? ਕੋਈ ਇੱਜ਼ਤ ਉੱਜ਼ਤ ਮਾੜੀ ਮੋਟੀ ਕਰ ਲਿਆ ਕਰੋ। ਹੈਂ ਤਾਜ ਵਤਨ? ਸੌਂ ਗਈ, ਸੌਂ ਗਈ, ਸੌਂ ਗਈ। ਟਿੱਕਾ ਦੇਖੋ ਲਾਇਆ ਤਾਜ ਵਤਨ ਦੀ ਮੈਂ। ਲੁੱਕ ਦੇਖੋ ਤਾਜ ਵਤਨ ਦੀ ਅੱਜ। ਅਸਲ 'ਚ ਨਾ ਸਾਨੂੰ ਇਹ ਚੀਜ਼ਾਂ ਕਰਨੀਆਂ ਬਹੁਤ ਵਧੀਆ ਲੱਗਦੀਆਂ। ਮੈਨੂੰ ਤਾਂ ਖਾਸ ਕਰਕੇ ਵੀ ਇਹਦੇ ਹੋਰ ਤਰ੍ਹਾਂ ਦੇ ਕੱਪੜੇ ਪਾਈਏ ਥੋੜੇ ਜਿਵੇਂ ਡਿਫਰੈਂਟ ਜੇ, ਕਦੇ ਫਰੋਕ, ਕਦੇ ਨਿੱਕਰ ਸੂਟ, ਕਦੇ ਲੋਅਰ ਸੂਟ, ਕਦੇ ਕੁਛ, ਕਦੇ ਕੁਛ। ਤੇ ਪਰ ਆਏਂ ਆ ਵੀ ਹਜੇ ਨਿੱਕੀ ਕਰਕੇ ਇਹਦੀਆਂ ਚੀਜ਼ਾਂ ਆਉਂਦੀਆਂ ਨਹੀਂ। ਪਰ ਮੈਂ ਕੱਲ੍ਹ ਸੋਚਿਆ, ਮੈਂ ਕਿਹਾ ਲੈ ਹੀ ਜਾਂਦੇ ਹਾਂ, ਦੇਖੀ ਜਾਊਗੀ, ਜੇ ਆ ਗਿਆ ਠੀਕ ਆ, ਨਹੀਂ ਠਹਿਰ ਕੇ ਪਾ ਦਾਂਗੇ। ਤੇ ਅੱਜ ਮੈਂ ਮਾਰਨਿੰਗ ਵਾਸ਼ ਕਰਕੇ ਤੇ ਹੁਣ ਇਹਦੇ ਅੱਜ ਪਹਿਲੇ ਦਿਨ ਬਲੈਣ ਵੀ ਪਾਈ ਆ। ਵਧੀਆ ਪਈ ਆ ਵਿਚਾਰੀ। ਹਰ ਦੇਖ ਆਂਟੀ, ਚੜਾਈ ਤਾਂ ਇਹਦੀ ਹੈ, ਮੈਂ ਕਿਹਾ ਮਹਾਰਾਜੇ ਦੀ।
ਹਾਂ। ਹੁਣ
ਹੁਣ ਉਹ ਨਹੀਂ ਵੇਚ, ਕੁਛ ਨਹੀਂ ਹੁੰਦਾ। ਲੈ।
ਹੱਸਦੀ ਹੈ। ਆਪਦੇ ਆਪ 'ਚ ਹੀ ਖੁਸ਼ ਹੋਈ ਪਈ ਹੈ, ਮੈਂ ਕੁੜਤੀ ਸਲਵਾਰ ਪਾਈ ਪਈ ਹੈ।
ਪੁੱਛ ਨਾ।
ਕਿਹਦੇ ਪਾਏ ਹੁੰਦੇ ਆ ਇਹ?
ਊਂ ਹੀ ਪਤਾ ਨਹੀਂ ਕਿਹਦੇ ਪਾਏ ਹੁੰਦੇ, ਮੈਨੂੰ ਤਾਂ ਵਧੀਆ ਲੱਗੇ ਬਲਾਂ ਵਾਲੀ ਸਲਵਾਰ ਤੇ ਕਮੀਜ਼।
ਇੰਨਾ ਕਾ ਵੀ ਮੇਚ ਆ ਗਿਆ ਆਪਣੇ।
ਹੋਰ ਮੇਚ ਆ ਕੇ ਨਹੀਂ ਰੱਖਣਾ ਪੈਂਦਾ।
ਹਾਂ। ਨਹੀਂ ਪਤਾ ਨਹੀਂ ਸੀ ਲੱਗਣਾ ਗਿਆ ਵੀ ਕਿਵੇਂ ਕੁਛ ਹੋਊਗਾ ਉਹ ਵੀ ਨਾ।
ਲੋ ਵੀ ਜਿਹੜੇ ਕਰੇਲੇ ਆ ਮੰਮੀ ਨੇ ਵਿੱਚ ਪਾ ਕੇ ਮਸਾਲਾ ਤੇ ਰੀਲ ਚੜਾ ਕੇ ਰੱਖਤੇ ਆ, ਰੀਲ ਚੜਾਈ ਜਾਂਦੀ ਹੈ। ਹੁਣ ਤਾਂ ਆਥਣੇ ਖਾਵਾਂਗੇ, ਉਦੋਂ ਦਿਖਾਵਾਂਗੇ ਤੁਹਾਨੂੰ ਬਣ ਗਏ ਕਰੇਲੇ ਜਦੋਂ। ਮੱਖੀਆਂ ਵਾਲੀਆਂ ਫਿਰਦੀਆਂ ਹੁੰਦੀਆਂ ਨੇ ਇੱਥੇ।
ਮੱਖੀਆਂ ਨਹੀਂ, ਉਹ ਪੱਖਾ ਨਹੀਂ ਛੱਡਿਆ।
ਇਹਦੇ ਵਿੱਚ ਭਾਬੀ ਨੇ ਹੁਣ ਇੱਥੇ ਉਹ ਕਰ ਪਤਾ ਨਹੀਂ। ਇਹ ਕਹਿੰਦੀਆਂ ਅੱਜ ਹਟਦੀਆਂ ਨਹੀਂ, ਕੋਈ ਨਾ ਕੋਈ ਕਰਕੇ ਹੀ ਹਟਣਗੀਆਂ। ਅੱਜ 12-1 ਵਜੇ ਚੁੱਲ੍ਹੇ ਤੇ ਬੈਠੀਆਂ, 2 ਵੱਜਣ ਵਾਲੇ ਹੋ ਗਏ। ਹੁਣ ਕਹਿੰਦੀਆਂ ਟਾਪਟੇ ਦਾ ਰੰਗ ਲਾਉਣਗੀਆਂ।
ਕੋਈ ਮਾੜਾ ਤਾਂ ਨਹੀਂਗਾ।
ਆਹੋ, ਡੈਡੀ ਨਾ ਕੱਪੜੇ ਲੈਣ ਗਏ ਹੋਏ ਸੀ ਫੜਨ, ਸਟਿਚ ਕੀਤੇ ਹੋਏ ਸੀ ਜਿਹੜੇ, ਆ ਕੇ ਡੈਡੀ ਕਹਿੰਦੇ ਕਿਵੇਂ ਗੁਲਗੁਲੇ ਕੱਢੀ ਜਾਂਦੇ। ਮੈਂ ਕੋਈ ਟਾਈਮ ਆ ਗੁਲਗੁਲੇ ਕੱਢਣ ਦਾ, ਕਰੇਲੇ ਤਲ ਕੇ ਹਟੀਆਂ। ਤਾਜ ਵਤਨ, ਓਏ ਕੋਚੀ, ਓਏ ਤਾਜ ਵਤਨ, ਝਾਕਦੀ ਨਹੀਂ ਤਾਂ ਸਮੈਲ ਹੀ ਨਹੀਂ ਪਾਸ ਕਰਦੀ। ਸਮੈਲ ਪਾਸ ਕਰ ਲਾ ਮੈਨੂੰ, ਸਮੈਲ ਪਾਸ ਕਰ ਲਾ। ਹੈਂ? ਐ ਕਰੀ ਜਾਂਦੀ ਆ। ਚਲੋ ਬਈ, ਚੱਲੀਏ ਆਪਾਂ ਤਾਂ ਆਪਦਾ ਕੰਮ ਕਾਰ ਕਰੀਏ ਸ਼ੁਰੂ। ਬੇਟਾ ਮੇਰੇ ਨੀ ਮਾਝਾ ਨਹੀਂ, ਇਹ ਕੁੜੀ ਕਿੱਥੋਂ ਆਈ ਸੀ?
ਚੁੰਨੀ ਲਈ।
ਭਾਬੀ, ਮੈਂ ਇਹਨੂੰ ਚੁੰਨੀ, ਲੈ, ਲੈ, ਲੈ। ਮੇਰੀ ਗੱਲ ਤਾਂ ਸੁਣ, ਮੈਂ ਚੁੰਨੀ ਦੇਤੀ, ਉਹ ਫੜ ਕੇ ਖਾਣ ਲੱਗ ਗਈ। ਜਮਾਂ ਦਾਦੀ ਵਰਗੀ ਲੱਗਦੀ ਐ। ਲੈ, ਲੈ, ਲੈ। ਸ਼ਰਮ ਆ ਗਈ ਓਏ, ਸ਼ਰਮ ਆ ਗਈ।
ਦਾਦੀ ਜੀ।
ਛੋਟੀ ਗੁੜੀਆ ਦੀ ਆਪਾਂ ਅੱਜ ਜੁੱਤੀ ਖਰੀਦਣੀ ਸੀਗੀ। ਵਲੌਗ 'ਚ ਦਿਖਾਉਂਗੀ ਮੈਂ ਤੁਹਾਨੂੰ। ਦੇਖੋ, ਸੋਹਣਾ ਸੋਹਣਾ ਪੰਗਾ ਵੈਸੇ ਜੁੱਤੀਆਂ ਦਾ। ਦੇਖਦੇ ਹਾਂ ਹੋਰ।
ਗੋਲਡਨ ਤੇ ਆਊਗੀ।
ਆਹ ਵਾਲੀ ਗੋਲਡਨ ਤੇ ਹੀ ਆਊਗੀ। ਚਲੋ ਹੋਰ ਦਿਖਾਇਓ ਕਲਰਫੁਲ ਐਵੇਂ ਜੀ। ਆਹ ਜੀ ਜੁੱਤੀ ਨਹੀਂ ਮੈਨੂੰ ਪਸੰਦ, ਸੌਫਟ ਐਵੇਂ ਦੀ ਪਸੰਦ। ਦੇਖੋ, ਸੋਹਣੀ ਹੈ ਨਾ ਜੁੱਤੀ ਇਹ। ਜਿੱਦਾਂ ਮੈਂ ਲਾਸਟ ਕਲਿੱਪ 'ਚ ਦੱਸਿਆ ਸੀ, ਮੈਂ ਗਈ ਸੀ ਬਠਿੰਡੇ, ਆਪਾਂ ਥੋੜ੍ਹੇ ਜਿਹਾ ਭਿੱਜ ਗਏ, ਥੋੜ੍ਹੀ ਜਿਹੀ ਮੇਰੀ ਪੈਂਟ ਭਿੱਜ ਗਈ ਸੀਗੀ। ਤੇ ਵੈਸੇ ਮੌਸਮ ਠੀਕ ਸੀਗਾ ਪਹਿਲਾਂ ਤਾਂ, ਫਿਰ ਮੀਂਹ ਆ ਗਿਆ। ਇੱਧਰ ਵੀ ਬਹੁਤ ਮੀਂਹ ਆਇਆ ਤੇ ਇੱਧਰੋਂ ਦੇਖੋ ਬੱਦਲ, ਇੰਨਾ ਚੜ੍ਹਿਆ ਪਿਆ ਬੱਦਲ ਇੱਧਰ ਪੂਰਾ, ਫੇਰ ਦੁਬਾਰੇ ਆਊਗਾ। ਬਠਿੰਡੇ ਤਾਂ ਇੰਨਾ ਜ਼ਿਆਦਾ ਸੀ। ਆਪਾਂ ਜਿਹੜੇ ਆਪਦਾ ਕੰਮ ਕਰਨਾ ਸੀਗਾ, ਉਹ ਆਪਾਂ ਕੰਮ ਕਰਿਆ ਤੇ ਇੱਕ ਮੈਂ ਆਪਦੇ ਵਾਸਤੇ ਜੁੱਤੀ ਲੈ ਕੇ ਆਈ। ਆਪਾਂ ਜਾਂਦੇ ਹਾਂ ਘਰੇ ਤੇ ਦਿਖਾਉਣੇ ਆ। ਲਓ ਬਈ ਦੇਖੋ, ਪਰਾਂਦੀ ਲੈ ਕੇ ਆਂਦੀ ਹੈ ਤੇ ਇੱਕ ਆਪਾਂ ਲੈ ਕੇ ਆਂਦੀ ਹੈ ਜੁੱਤੀ ਆਹ ਵਾਲੀ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਲੱਗੀ। ਆਂਟੀ, ਉਹ ਕੁੜੀ ਦੀ ਜੁੱਤੀ ਵੀ ਦਿਖਾਈਂ। ਵੈਸੇ ਤਾਂ ਮੈਂ ਮੈਚਿੰਗ ਤੁਹਾਨੂੰ ਸਾਰਾ ਕੁਝ ਦਿਖਾਉਂਗੀ ਜਿਹੜਾ ਕੋਈ ਲੈ ਕੇ, ਇਹ ਆਹ ਕੁੜੀ ਵਾਸਤੇ ਜੁੱਤੀ ਲੈ ਕੇ ਆਈ ਛੋਟੀ ਵਾਸਤੇ ਆਪਾਂ, ਉਹ ਦਿਖਾਈਂ ਆਂਟੀ। ਆਹ ਪਰਾਂਦੀਆਂ ਦੋ, ਆਹ ਤਾਜ ਵਤਨ ਦਾ ਤੇ ਤਕਦੀਰ ਦਾ, ਤੇ ਆਹ ਉਹਦੀਆਂ ਚੂੜੀਆਂ ਘੱਗਰੇ ਨਾਲ ਦੀਆਂ, ਆਹ ਆ ਗਿਆ ਉਹਦਾ ਟਿੱਕਾ। ਬਾਹਰ ਤੁਸੀਂ ਅਵੋਇਡ ਕਰਿਓ ਕਿਉਂਕਿ ਰੌਲਾ ਪਾਈ ਜਾਂਦੇ ਆ, ਉਹ ਚੌੜ ਕਰੀ ਜਾਂਦੇ ਆ। ਤੇ ਆਹ ਆ ਗਈਆਂ ਚੂੜੀਆਂ। ਹੈਂ?
ਆਹ ਸਾਰੇ ਰੰਗ ਹੀ ਆ ਮਲਟੀ।
ਹਾਂ, ਮੈਂ ਕਿਹਾ ਕਿਸੇ ਸੂਟਾਂ ਨਾਲ ਵੀ ਪੈ ਜਾਣਗੀਆਂ। ਆਹ ਘੱਗਰੇ ਨਾਲ ਮੈਚਿੰਗ ਲਿਆਂਦੀਆਂ। ਬਾਕੀ ਤੁਹਾਨੂੰ ਅੱਜ ਘੱਗਰੇ ਦੀ ਲੁੱਕ ਵੀ ਦਿਖਾਉਣੇ ਆ, ਬਹੁਤ ਜ਼ਿਆਦਾ ਸੋਹਣਾ ਸਟਿਚ ਹੋਇਆ, ਸੋਹਣਾ ਸਮਾਨ। ਜੁੱਤੀ ਕਿਵੇਂ ਆ?
ਬਹੁਤ ਸੋਹਣੀ।
ਪਾਈ ਵਧੀਆ ਲੱਗਦੀ ਹੈ ਨਾ? ਇਹ ਆ ਦੇਖੋ।
ਆਹ ਤਿੱਲੇ ਦੀ ਸ਼ਾਈਨਿੰਗ ਬਹੁਤ ਮਾਰਦੀ ਹੈ।
ਘੈਂਟ ਲੱਗਦੀ ਹੈ ਪੂਰੀ, ਹੈਨਾ? ਮੈਂ ਕਿਹਾ ਉਹੀ ਜੁੱਤੀ ਜੀ ਸੀਗੀ ਇੱਕ, ਬਦਲ ਬਦਲ ਕੇ ਪਾ ਲਿਆ ਕਰਕੇ, ਨਾਲੇ ਵਿਆਹ 'ਚ ਕੰਮ ਆਜੂ ਵਧੀਆ।
ਨਹੀਂ, ਬਹੁਤ ਸੋਹਣੀ ਹੈ।
ਅੱਜ ਤਾਂ ਮੀਂਹ ਝੁੱਟੀਆਂ ਲੈ ਲੈ ਆਈ ਜਾਂਦਾ। ਮੈਂ ਤੇ ਮੰਮੀ ਹੁਣੇ ਸੈਰ ਕਰਕੇ ਆਈਆਂ ਸੀ। ਪਹਿਲਾਂ ਅਸੀਂ ਤੋਰੀਆਂ ਤੋੜਨ ਜਾ ਵੜੇ, ਉੱਥੇ ਮੀਂਹ ਆ ਗਿਆ। ਹੁਣ ਅਸੀਂ ਸੈਰ ਕਰਕੇ ਆਈਆਂ ਸੀਗੀਆਂ ਤੇ ਹੁਣ ਹਜੇ ਘਰੇ ਵੜਨ ਦੀ ਦੇਰ ਸੀਗੀ, ਉਹਦੀ ਲੈ ਪਿਆ। ਵਧੀਆ। ਉਹ ਗਾਣੇ ਗਾਈ ਜਾਂਦਾ ਦਿਲ ਖੁਸ਼। ਬੂਟ ਵੀ ਭਿੱਜਣ ਲੱਗ ਗਏ।
ਆਪਾਂ ਸੂਟ ਰੈਡੀ ਕੀਤੇ ਸੀ ਜਿਹੜੇ ਮੈਂ ਤੁਹਾਨੂੰ ਦੁਪਹਿਰੇ ਦਿਖਾਇਆ ਸੀ ਵੀ ਆਪਾਂ ਥੋੜਾ ਜਿਹਾ ਸਮਾਨ ਲੈ ਕੇ ਆਏ ਉਹਨਾਂ ਦੇ ਨਾਲ। ਤੇ ਸਭ ਤੋਂ ਪਹਿਲਾ ਸੂਟ ਆਪਾਂ ਆਹ ਵਾਲਾ ਰੈਡੀ ਕੀਤਾ। ਇਹ ਛੋਟੀ ਜਿਹੀ ਬੱਚੀ ਦੇ ਸੂਟ ਆ, ਠੀਕ ਹੈ। ਆਪਾਂ ਸਲਵਾਰ ਸੂਟ ਰੈਡੀ ਕੀਤੇ ਆ। ਸਭ ਤੋਂ ਪਹਿਲਾ ਸੂਟ ਆਹ ਵਾਲਾ, ਠੀਕ ਹੈ, ਨਾਲ ਬਾਟਮ ਰੈਡੀ ਕੀਤੀ ਹੈ ਤੇ ਨਾਲ ਸ਼ਰਟ। ਇਹਨਾਂ ਤੇ ਕੋਈ ਐਮਬ੍ਰੋਇਡਰੀ ਨਹੀਂ ਕਰਵਾਈ ਆਪਾਂ, ਸਿਰਫ ਜਸਟ ਆਪਾਂ ਲੈਸਾਂ ਲਾ ਕੇ ਤਿਆਰ ਕੀਤੇ ਆ ਸੂਟ। ਇਹਦੇ ਤੇ ਬਹੁਤ ਸੋਹਣੀ ਲੈਸ ਲਾ ਕੇ ਇੱਥੇ ਸ਼ੀਸ਼ੇ ਤੇ ਗਲੇ ਤੇ ਵੀ ਲਾ ਕੇ ਤੇ ਪਿੱਛੇ ਬੈਕ ਤੇ ਆਪਾਂ ਜ਼ਿਪ ਲਗਾਈ ਆ, ਠੀਕ ਹੈ। ਸਭ ਤੋਂ ਪਹਿਲਾ ਸੂਟ ਆਪਣਾ ਇਹ ਵਾਲਾ ਤੇ ਇਹਦੇ ਨਾਲ ਹੀ ਆਪਾਂ ਜਿਹੜਾ ਦੁਪੱਟਾ ਰੈਡੀ ਕੀਤਾ, ਸੂਟ ਨਾਲ ਦਾ ਹੀ ਜਮਾਂ ਦੁਪੱਟਾ ਰੈਡੀ ਕਰਕੇ ਤੇ ਉਹਦੇ ਨਾਲ ਦੀ ਵੀ ਆਪਾਂ ਲੈਸ ਲਗਾਈ ਹੈ, ਠੀਕ ਹੈ। ਸੈਕਿੰਡ ਆਪਣੇ ਕੋਲੇ ਸੂਟ ਆਪਾਂ ਆਹ ਵਾਲਾ ਰੈਡੀ ਕੀਤਾ। ਇਹਦੀ ਜਿਹੜੀ ਬਾਟਮ ਆ ਉਹਦੇ ਤੇ ਆਪਾਂ ਲੈਸ ਲਵਾਈ ਆ ਤੇ ਜਿਹੜੀ ਇਹਦੀ ਸ਼ਰਟ ਆ ਇਹਦੇ ਤੇ ਵੀ ਆਪਾਂ ਲੈਸ ਲਵਾਈ ਹੈ ਤੇ ਲੈਸ ਆਪਾਂ ਤਿਆਰ ਕੀਤੀ। ਦੇਖੋ ਸੂਟ ਬਹੁਤ ਜ਼ਿਆਦਾ ਸੋਹਣਾ ਰੈਡੀ ਹੋਇਆ। ਕਲੀਆਂ ਪਾ ਕੇ ਲਵਾਈ ਆਪਾਂ, ਨੈਕ ਤੇ ਲਵਾਈ ਆ, ਪਿੱਛੇ ਲਟਕਣ, ਠੀਕ ਹੈ, ਤੇ ਜ਼ਿਪ ਤੇ ਡਬਲ ਲੈਸ ਲੱਗੀ ਜਿਹੜੀ ਉਹ ਬਾਜੂ ਤੇ ਲੱਗੀ ਆ ਤੇ ਇਹਦਾ ਜਿਹੜਾ ਦੁਪੱਟਾ ਇਹਦੇ ਤੇ ਐਂ ਲੈਸ ਲਵਾਈ ਆ, ਉਲਝਣ ਵਾਲੀ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਆਪਣਾ ਸੂਟ ਆ ਆਪਾਂ ਘੱਗਰਾ ਰੈਡੀ ਕੀਤਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਘੱਗਰੇ ਦੀ ਲੁੱਕ ਦਿਖਾ ਦਿੰਦੀ ਆ। ਘੱਗਰਾ ਦੇਖੋ ਤੁਸੀਂ, ਇਹ ਦੇਖੋ 4 ਮੀਟਰ ਦਾ ਘੱਗਰਾ ਬਣਾਇਆ ਆਪਾਂ। ਬੇਟੀ ਆਪਣੀ ਛੋਟੀ ਆ ਹਜੇ, ਜਿਹਦੇ ਵਾਸਤੇ ਬਣਾਇਆ ਹੈ ਨਾ, ਉਹ ਹੈਗੀ 4-5 ਸਾਲਾਂ ਦੀ, ਤੇ ਪਰ ਆਪਾਂ 4 ਮੀਟਰ ਦਾ ਘੱਗਰਾ ਬਣਾਇਆ। ਨੀਚੇ ਆਪਾਂ ਲਾਈਨਿੰਗ ਵੀ ਲਵਾਈ ਆ ਤੇ ਉਹਦੇ ਨਾਲ ਥੋੜਾ ਜਿਹਾ ਹੈਵੀ ਲੁੱਕ ਆ ਜਾਂਦੀ ਆ। ਇੱਧਰ ਲੇਸਿਸ ਲਵਾਈਆਂ ਤੇ ਆਹ ਲਟਕਣ ਬਣਵਾ ਕੇ ਲਵਾਈ ਆ। ਦੇਖੋ ਆਹ ਸਾਰਾ ਲੈਸ ਨਾਲ ਤੇ ਫੁੱਲ ਪੱਤੀ ਨਾਲ ਹੀ ਵਰਕ ਹੋਇਆ ਹੋਇਆ ਇਹਦੇ ਤੇ। ਬਹੁਤ ਜ਼ਿਆਦਾ ਸੋਹਣਾ ਜਿਹੜਾ ਇਹਦਾ ਬਣਿਆ ਹੋਇਆ। ਆਹ ਆਪਣਾ ਹੈਗਾ ਘੱਗਰਾ ਤਿਆਰ ਹੋਇਆ। ਜੇ ਕਿਸੇ ਭੈਣ ਨੇ ਨਿੱਕੇ ਮਤਲਬ ਬੱਚੇ ਦਾ ਕਰਵਾਉਣਾ ਉਹ ਵੀ ਹੋ ਜਾਊਗਾ, ਜੇ ਕਿਸੇ ਨੇ ਵੱਡਾ ਸੇਮ ਕਰਵਾਉਣਾ ਤਾਂ ਉਹ ਵੀ ਹੋ ਜਾਊਗਾ, ਠੀਕ ਹੈ। ਇਹਦੇ ਨਾਲ ਆਪਾਂ ਕਾਟਨ ਦਾ ਦੁਪੱਟਾ ਰੈਡੀ ਕੀਤਾ। ਘੱਗਰੇ ਨਾਲ ਹਮੇਸ਼ਾ ਆਪਾਂ ਕਾਟਨ ਦਾ ਦੁਪੱਟਾ ਅਸੀਂ ਵੀ ਪਹਿਲਾਂ ਲੈਂਦੇ ਹੁੰਦੇ ਸੀ, ਕਾਟਨ ਦੇ ਲੈਂਦੇ ਹੁੰਦੇ ਸੀ। ਤੇ ਇਹਦੇ ਨਾਲ ਆਪਾਂ ਲੈਸ ਲਵਾਈ ਆ ਹੋਲੀ, ਠੀਕ ਹੈ। ਤੇ ਜਿਹੜੀ ਇਹਦੀ ਸ਼ਰਟ ਆ ਉਹ ਵੀ ਸਾਟਨ ਦੀ ਹੋਈ ਹੈ। ਸਾਟਨ ਦਾ ਘੱਗਰਾ ਰੈਡੀ ਕੀਤਾ ਆਪਾਂ। ਇਹਦੀ ਸ਼ਰਟ ਦੇਖੋ, ਸ਼ਰਟ ਤੇ ਆਪਾਂ ਲੈਸ ਲਵਾ ਕੇ ਇੱਧਰ ਫੁੱਲ ਪੱਤੀਆਂ ਲਾਈਆਂ ਨੇ, ਨੈਕ ਤੇ ਲੈਸ ਲੱਗੀ ਆ, ਬਾਜੂ ਤੇ ਲੈਸ ਲੱਗੀ ਆ ਤੇ ਪਿੱਛੇ ਜ਼ਿਪ ਤੇ ਆਪਾਂ ਡਬਲ ਟ੍ਰਿਪਲ ਸੀਮ ਕਰਵਾਤੀ। ਤੇ ਇਹਦੇ ਨਾਲ ਹੀ ਆਪਾਂ ਚੂੜੀਆਂ ਲੈ ਕੇ ਆਏ ਸੀਗੇ। ਆ ਦੇਖੋ ਇਹਦੇ ਨਾਲ ਬਲੂ ਵਾਲੀਆਂ ਚੂੜੀਆਂ ਤੇ ਉਹਨਾਂ ਦੋਨਾਂ ਸੂਟਾਂ ਨਾਲ ਮਲਟੀ ਚੂੜੀਆਂ, ਪਰਾਂਦੀ, ਠੀਕ ਹੈ। ਅਸੈਸਰੀ ਆਪਾਂ ਫੁੱਲ ਕੰਪਲੀਟ ਕੀਤੀ ਹੈ, ਟਿੱਕਾ ਨਿੱਕਾ ਜਿਹਾ, ਤੇ ਜੁੱਤੀ। ਜੁੱਤੀ ਦੇਖੋ ਤੁਸੀਂ ਵੀ ਸਾਰੇ ਸੂਟਾਂ ਨਾਲ ਚੱਲਣ ਵਾਲੀ ਹੈ। ਆਹ ਦੇਖੋ, ਠੀਕ ਹੈ। ਉਸ ਤੋਂ ਬਾਅਦ ਆਪਾਂ ਇੱਕ ਸੂਟ ਰੈਡੀ ਕੀਤਾ ਜਿਹੜਾ ਟੈਬੀ ਦਾ ਬਣਾਇਆ ਸੀ। ਇਹਦੇ ਨਾਲ ਜਾਰਜੱਟ ਦੀ ਬਾਟਮ ਆ, ਠੀਕ ਹੈ। ਤੇ ਇਹ ਸੂਟ ਦਾ ਆਪਾਂ ਡਿਜ਼ਾਈਨ ਇਦਾਂ ਰੈਡੀ ਕੀਤਾ। ਨੈਕ ਤੇ ਲੈਸ ਲਾਈ ਆ ਤੇ ਉਦਾਂ ਹੀ ਇੱਥੇ ਥੋੜਾ ਜਿਹਾ ਮਤਲਬ ਫੈਬਰਿਕ ਲੈ ਕੇ ਇਹ ਟੇਲਰ ਨੇ ਡਿਜ਼ਾਈਨਿੰਗ ਕੀਤੀ। ਮੈਂ ਉਹਨਾਂ ਨੂੰ ਕੁਝ ਨਹੀਂ ਸੀ ਕਿਹਾ, ਉਹਨਾਂ ਨੇ ਆਪ ਹੀ ਜਿਹੜਾ ਕੁਝ ਕਰਨਾ ਸੀ ਕੀਤਾ। ਤੇ ਇੱਕ ਸੂਟ ਆਪਾਂ ਆਹ ਰੈਡੀ ਕੀਤਾ, ਸਟ੍ਰੇਟ ਬਾਟਮ ਆ, ਬਾਟਮ ਤੇ ਵਰਕ ਆ, ਠੀਕ ਹੈ, ਇੱਥੇ ਬੂਟੀਆਂ ਨੇ ਤੇ ਇਹਦੇ ਨਾਲ ਹੈਗੀ ਸ਼ਰਟ। ਸ਼ਰਟ ਤੇ ਕਲੀਆਂ ਟਾਈਪ ਵਰਕ ਕੀਤਾ ਹੋਇਆ, ਤੇ ਨਾਲ ਇਹਦਾ ਜਿਹੜਾ ਦੁਪੱਟਾ, ਚਨੌਨ ਦਾ ਦੁਪੱਟੇ ਤੇ ਲੈਸ ਹੋਈ ਆ। ਇਹਦੇ ਨਾਲ ਦਾ ਜਿਹੜਾ ਸੇਮ ਸੂਟ ਆਪਣੇ ਕੋਲੇ ਰੈਡੀ ਹੋਇਆ ਪਿਆ, ਬਟ ਉਹ ਰੈੱਡ ਕਲਰ 'ਚ ਵਰਕ ਕੀਤਾ ਹੋਇਆ। ਜਿਹਦੇ ਵਿੱਚ ਕਿਸੇ ਨੇ ਵੀ ਆਰਡਰ ਕਰਨਾ, ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਜੇ ਤੁਸੀਂ ਨੀਚੇ ਸੂਟਾਂ 'ਚੋਂ ਕੋਈ ਬੱਚਿਆਂ ਲਈ ਬਣਾਉਣੇ ਆ ਜਾਂ ਆਪਣੇ ਆਪਣੇ ਲਈ ਬਣਾਉਣੇ ਆ, ਸੇਮ ਘੱਗਰੇ ਬਣਾਉਣੇ ਆ, ਕਿਸੇ ਨੇ ਦੋਵਾਂ ਲਈ ਬਣਾਉਣੇ ਆ, ਚਾਰਾਂ ਲਈ ਬਣਾਉਣੇ ਆ, ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਲਿਆਓ ਇੱਧਰ ਕਰੋ ਕੈਮਰਾ, ਮੈਂ ਦਿਖਾਵਾਂ। ਅੱਜ ਆਪਣੇ ਕੈਮਰਾਮੈਨ ਸੀਗੇ ਦਵਿੰਦਰਪਾਲ ਕੌਰ, ਠੀਕ ਹੈ। ਆਹ ਤੁਹਾਨੂੰ ਨੇੜੋਂ ਦਿਖਾਉਣੀ ਹੈ ਲਟਕਣ।
ਜੇ ਕੋਈ ਗਲਤੀ ਹੋਈ ਹੋਈ ਤਾਂ
ਮਾਫ ਕਰਿਓ। ਲਟਕਣ ਦੇਖੋ, ਇੰਨੇ ਸੋਹਣੇ ਬਣੇ ਆ ਹਨਾ। ਸਾਰੇ ਸੂਟ ਹੀ ਸੋਹਣੇ ਬਣੇ ਆ। ਚਲੋ ਵੱਡੇ ਸੂਟ ਤਾਂ ਆਪਾਂ ਦਿਖਾਉਂਦੇ ਹੀ ਜਾਂਦੇ ਰਹਿੰਦੇ ਆ, ਤੇ ਬਟ ਜਿਹੜੇ ਨਿੱਕੇ ਸੂਟ ਆ, ਇਹ ਤੁਹਾਨੂੰ ਆ ਦੇਖੋ, ਚੂੜੀਆਂ, ਜੁੱਤੀ, ਘੱਗਰੇ ਨਾਲ ਦੀ ਸ਼ਰਟ, ਫਿਰ ਉਸ ਤੋਂ ਬਾਅਦ ਘੱਗਰਾ, ਦੁਪੱਟਾ।
ਘੱਗਰੇ ਤੇ ਐ ਲੈਸ।
ਹਾਂ, ਤੇ ਉਸ ਤੋਂ ਬਾਅਦ ਆ ਗਿਆ ਆਪਣਾ ਪੈਰਟ ਕਲਰ ਦਾ ਸੂਟ।
ਇਹ ਅਲੱਗ-ਅਲੱਗ ਵਾ?
ਕਿਵੇਂ?
ਵੀ ਦੋਨੋਂ ਸਕੀਆਂ ਵੀ ਭੈਣਾਂ?
ਨਹੀਂ, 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 ਇੱਕ ਹੀ ਗੁੜੀਆ ਦੇ ਆ ਸਾਰੇ।
ਅੱਛਾ ਅੱਛਾ, ਠੀਕ ਆ, ਕੋਈ ਵੱਡਾ ਕੋਈ ਛੋਟਾ।
ਹਾਂ, ਵੱਡਾ ਛੋਟਾ ਨਹੀਂ ਹੈਗਾ।
ਫਿਰ ਉਹੀ ਘੱਗਰਾ ਵੱਡਾ ਲੱਗਦਾ।
ਘੱਗਰਾ ਵੱਡਾ, ਹਾਂ। ਤੇ ਆਹ ਦੇਖੋ, ਇੰਨੀ ਸੋਹਣੀ ਲੈਸ ਮਿਲੀ ਸੀਗੀ। ਸੇਮ ਫੈਬਰਿਕ ਦਾ ਹੀ ਆਪਾਂ ਫੈਬਰਿਕ ਜ਼ਿਆਦਾ ਲੈਤਾ ਕਰਕੇ ਦੁਪੱਟੇ ਵੀ ਸੇਮ ਹੀ ਕਢਵਾਏ ਆ, ਕਿਉਂਕਿ ਜਦੋਂ ਆਪਾਂ ਡਾਈ ਕਰਵਾਉਣੇ ਨਾ, ਫਿਰ ਉਦੋਂ ਥੋੜਾ ਜਿਹਾ ਅਲੱਗ ਕਲਰ ਹੋ ਜਾਂਦਾ। ਦੇਖੋ, ਜਮਾਂ ਸੇਮ ਸੇਮ ਦੁਪੱਟਾ ਕਰਾਇਆ। ਮੈਂ ਹੁਣੇ ਵੀਡੀਓ ਦੇਖੀ ਸੀਗੀ, ਆ ਭਾਬੀ ਨੇ ਬਾਟਮ ਦਾ ਵਰਕ ਤਾਂ ਲਿਆਂਦਾ ਹੀ ਨਹੀਂ, ਤਾਂ ਕਰਕੇ ਮੈਂ ਤੁਹਾਨੂੰ ਦਿਖਾਉਣ ਲੱਗੀ ਸੀਗੀ ਵੀ ਆਹ ਇਹਦੀ ਬਾਟਮ ਦਾ ਵਰਕ ਆ ਤੇ ਆਹ ਇਹਦੀ ਸ਼ਰਟ ਆ। ਮੈਂ ਕਿਹਾ ਚੱਲ ਮੈਂ ਦੂਰੀ ਹੀ ਦਿਖਾ ਦਿੰਦੀ ਹਾਂ, ਕੋਈ ਚੱਕਰ ਨਹੀਂ।
ਦਿਖਾ ਦਿੰਦੀ ਆ।
ਨਹੀਂ ਨਹੀਂ, ਕੋਈ ਚੱਕਰ ਨਹੀਂ। ਆ ਦੇਖੋ, ਦੇਖ ਗਿਆ। ਇਹ ਸੀਗਾ ਆਪਣਾ ਜਿਹੜਾ ਅੱਜ ਦਾ ਘੱਗਰਾ ਸੂਟ ਜਿੰਨੇ ਵੀ ਸੀਗੇ। ਜੇ ਤੁਸੀਂ ਵੀ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਰੈਡੀ ਕਰਵਾ ਸਕਦੇ ਹੋ। ਟਿੱਕਾ ਦੇਖੋ। ਜਿਹੜੀਆਂ ਇਹਦੀ ਫੋਟੋਗ੍ਰਾਫਸ ਹੋਣਗੀਆਂ, ਉਹ ਆਪਾਂ ਸਾਰੀਆਂ ਪਾਵਾਂਗੇ ਇੰਸਟਾਗ੍ਰਾਮ ਤੇ।